ਪਿੰਡ ਦਾ ਨਾਂ ਕਾਸੂ ਬੇਗੂ ਏ, ਪੰਚਾਇਤ ਵਾਲੀ ਪੈਲੀ 'ਚ ਲੱਗੀ ਏ, ਠੇਕੇ ਜਿਹੜੀ ਉਹਨਾਂ ਲਈ ਸੀ। ਉਹ ਟਰੈਕਟਰ ਸਟਾਰਟ ਕੀਤਾ ਉਹਦੇ ਤੋਂ, ਟਰੈਕਟਰ ਤੋਂ ਅੱਗ ਲੱਗ ਗਈ ਆ। ਉਹ ਬੁਝਾਉਂਦਿਆਂ ਬੁਝਾਉਂਦਿਆਂ 3-4 ਕਿੱਲੇ ਥਾਂ ਸੜ ਗਿਆ ਤੇ ਨਾਲੇ ਟਰੈਕਟਰ ਸਾਰਾ ਸੜ ਗਿਆ ਵਿੱਚ।
ਕਿਹਨਾਂ ਦੀ ਜ਼ਮੀਨ ਹੈ ਭਾਈ?
ਇਹ ਪੰਚਾਇਤ ਵਾਲੀ ਸੀ ਤੇ ਪਿੰਡ ਚੋਂ ਮੱਖਣ ਸਿੰਘ ਹਰਾਂ ਨੇ ਠੇਕੇ ਲਈ ਸੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਭਜਨ ਸਿੰਘ ਨਾਂ।
ਜੀ, ਮੇਰਾ ਨਾਮ ਹੈ ਗੁਰਪ੍ਰੀਤ ਸਿੰਘ, ਪਿੰਡ ਕਾਸੂ ਬੇਗੂ ਮੇਰਾ। ਤੇ ਸਾਡੇ ਕੋਲੇ ਪੰਚਾਇਤੀ ਵਾਹਣ ਸੀਗਾ 5 ਕਿੱਲੇ ਥਾਂ ਠੇਕੇ ਤੇ, ਤੇ ਟਰੈਕਟਰ ਤੋਂ ਲੱਗੀ ਅੱਗ, ਜਿਹਦੇ ਵਿੱਚੋਂ ਕਿੱਲਾ ਕੁ ਇਹ ਸਾਡਾ ਨੁਕਸਾਨ ਹੋਇਆ ਤਾਂ 2-2.5 ਕਿੱਲੇ ਨਾਲ ਹੋਰ ਜ਼ਿਮੀਂਦਾਰਾਂ ਦਾ ਹੋਇਆ। ਟੋਟਲ ਤਿੰਨ ਸਾਢੇ ਕਿੱਲੇ ਥਾਂ, 3 ਕਿੱਲੇ ਥਾਂ ਸੜ ਗਿਆ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਬਸ ਕੋਈ ਨਹੀਂ, ਮੰਗ ਕੀ ਕਰਨੀ ਸਰਕਾਰ ਤੋਂ, ਜੋ ਉਹਦਾ ਭਾਣਾ ਅਕਾਲ ਪੁਰਖ ਦਾ, ਜੋ ਉਹਨੇ ਕਰਤਾ ਵਧੀਆ ਕਰਤਾ। ਬਾਕੀ ਜੇ ਮਦਦ ਕਰ ਸਕਦੀ ਹੈ ਸਰਕਾਰ ਤੇ ਜ਼ਰੂਰ ਕਰੇ ਸਾਰਿਆਂ ਦੀ, ਸਾਰੇ ਜ਼ਿਮੀਂਦਾਰਾਂ ਦੀ।
ਨਾਂ ਜੀ ਸਿਮਰਪ੍ਰੀਤ ਸਿੰਘ ਕੰਗ ਹੈ ਜੀ, ਪਟਵਾਰੀ ਹਲਕਾ ਕਾਸੂ ਬੇਗੂ। ਇਹ ਜਿਹੜੀ ਹੱਥ ਤੇ ਅੱਗ ਲੱਗੀ ਹੈ ਜੀ, ਇਹਦੇ ਵਿੱਚ ਏਰੀਆ ਕਾਸੂ ਬੇਗੂ ਦਾ ਵੀ ਹੈ ਤੇ ਵਾਂ ਦਾ ਵੀ ਹੈ। ਜਿਹੜਾ ਕਾਸੂ ਬੇਗੂ ਦਾ ਹੈ, ਪੰਚਾਇਤੀ ਏਰੀਆ ਤੇ 1.5 ਕਿੱਲੇ ਦੇ ਅਪਰੋਕਸੀਮੇਟ ਹੈਗਾ ਜੀ। ਤੇ ਇਹ ਇਸ ਟਾਈਮ ਜੋ ਪੁੱਛਿਆ ਇੱਥੋਂ, ਉਹ ਕਹਿੰਦੇ ਜੀ ਇਹ ਠੇਕੇ ਤੇ ਸੀ ਗੁਰਪ੍ਰੀਤ ਸਿੰਘ, ਵਾਸੀ ਕਾਸੂ ਬੇਗੂ।
ਅੱਗ ਲੱਗਣ ਦਾ ਕੀ ਕਾਰਨ ਸੀ?
ਇਹ ਟਰੈਕਟਰ ਤੋਂ ਸ਼ੋਰਟ ਸਰਕਟ ਹੋਇਆ ਜੀ।
ਇਹ ਆਪਣੇ ਵਾਂ ਏਰੀਏ ਦੇ ਵਿੱਚ ਤੇ ਕਾਸੂ ਬੇਗੂ ਦੇ ਏਰੀਏ ਵਿੱਚ ਲੱਗੀ ਹੈ, ਲਗਭਗ 5 ਕੁ ਕਿੱਲੇ ਏਰੀਆ ਹੈਗਾ। ਤੇ ਕਾਰਨ ਤਾਂ ਦੇਖੋ ਹਜੇ ਹੁਣੇ ਪਹੁੰਚੇ ਆ, ਵੇਖਦੇ ਆ ਹਨਾ ਕੀ ਕਾਰਨ ਰਹੇ ਹੈ, ਬਟ ਜਿਹੜਾ ਏਰੀਆ ਟੋਟਲੀ ਖਤਮ ਹੋ ਚੁੱਕਿਆ, ਡੈਮੇਜ ਹੋ ਚੁੱਕਿਆ।
ਲਗਭਗ ਕਿੰਨਾ ਕੁ ਨੁਕਸਾਨ ਹੋਇਆ?
5 ਕਿੱਲਿਆਂ ਦੀ ਕਹਿ ਲਓ ਵੀ ਵਾਹਣ ਜਿਹੜਾ ਹੈਗਾ ਸੀ, ਸਾਰਾ ਹੀ ਸੜ ਕੇ ਸੁਆਹ ਹੋ ਗਿਆ।
ਕੋਈ ਟਰੈਕਟਰ ਵਗੈਰਾ ਵੀ ਨਾਲ ਸੜਿਆ?
ਹਾਂਜੀ, ਇੱਕ ਟਰੈਕਟਰ ਸੜਿਆ ਗਾ ਆਪਣੇ ਕਾਸੂ ਬੇਗੂ ਦੇ ਏਰੀਏ ਵਿੱਚ।
ਜਾਨੀ ਨੁਕਸਾਨ ਤੋਂ ਬਚਾ?
ਜਾਨੀ ਨੁਕਸਾਨ ਤੋਂ ਬਚਾਅ ਗਾ।
ਪਿੰਡ ਦਾ ਨਾਂ ਕਾਸੂ ਬੇਗੂ ਏ, ਪੰਚਾਇਤ ਵਾਲੀ ਪੈਲੀ 'ਚ ਲੱਗੀ ਏ, ਠੇਕੇ ਜਿਹੜੀ ਉਹਨਾਂ ਲਈ ਸੀ। ਉਹ ਟਰੈਕਟਰ ਸਟਾਰਟ ਕੀਤਾ ਉਹਦੇ ਤੋਂ, ਟਰੈਕਟਰ ਤੋਂ ਅੱਗ ਲੱਗ ਗਈ ਆ। ਉਹ ਬੁਝਾਉਂਦਿਆਂ ਬੁਝਾਉਂਦਿਆਂ 3-4 ਕਿੱਲੇ ਥਾਂ ਸੜ ਗਿਆ ਤੇ ਨਾਲੇ ਟਰੈਕਟਰ ਸਾਰਾ ਸੜ ਗਿਆ ਵਿੱਚ।
ਕਿਹਨਾਂ ਦੀ ਜ਼ਮੀਨ ਹੈ ਭਾਈ?
ਇਹ ਪੰਚਾਇਤ ਵਾਲੀ ਸੀ ਤੇ ਪਿੰਡ ਚੋਂ ਮੱਖਣ ਸਿੰਘ ਹਰਾਂ ਨੇ ਠੇਕੇ ਲਈ ਸੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਭਜਨ ਸਿੰਘ ਨਾਂ।
ਜੀ, ਮੇਰਾ ਨਾਮ ਹੈ ਗੁਰਪ੍ਰੀਤ ਸਿੰਘ, ਪਿੰਡ ਕਾਸੂ ਬੇਗੂ ਮੇਰਾ। ਤੇ ਸਾਡੇ ਕੋਲੇ ਪੰਚਾਇਤੀ ਵਾਹਣ ਸੀਗਾ 5 ਕਿੱਲੇ ਥਾਂ ਠੇਕੇ ਤੇ, ਤੇ ਟਰੈਕਟਰ ਤੋਂ ਲੱਗੀ ਅੱਗ, ਤੇ ਜਿਹਦੇ ਵਿੱਚੋਂ ਕਿੱਲਾ ਕੁ ਇਹ ਸਾਡਾ ਨੁਕਸਾਨ ਹੋਇਆ ਤਾਂ 2-2.5 ਕਿੱਲੇ ਨਾਲ ਹੋਰ ਜ਼ਿਮੀਂਦਾਰਾਂ ਦਾ ਹੋਇਆ। ਟੋਟਲ ਤਿੰਨ ਸਾਢੇ ਕਿੱਲੇ ਥਾਂ, 3 ਕਿੱਲੇ ਥਾਂ ਸੜ ਗਿਆ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਬਾ ਕੋਈ ਨਹੀਂ, ਮੰਗ ਕੀ ਕਰਨੀ ਕਾਰ ਸਰਕਾਰ ਤੋਂ ਜੀ, ਉਹਦਾ ਭਾਣਾ ਅਕਾਲ ਪੁਰਖ ਦਾ, ਜੋ ਉਹਨੇ ਕਰਤਾ ਵਧੀਆ ਕਰਤਾ। ਬਾਕੀ ਜੇ ਮਦਦ ਕਰ ਸਕਦੀ ਹੈ ਸਰਕਾਰ ਤੇ ਜ਼ਰੂਰ ਕਰੇ ਸਾਰਿਆਂ ਦੀ, ਸਾਰੇ ਜ਼ਿਮੀਂਦਾਰਾਂ ਦੀ।
ਨਾਂ ਜੀ ਸਿਮਰਪ੍ਰੀਤ ਸਿੰਘ ਕੰਗ ਹੈ ਜੀ, ਪਟਵਾਰੀ ਹਲਕਾ ਕਾਸੂ ਬੇਗੂ। ਇਹ ਜਿਹੜੀ ਹੱਥ ਤੇ ਅੱਗ ਲੱਗੀ ਹੈ ਜੀ, ਇਹਦੇ ਵਿੱਚ ਏਰੀਆ ਕਾਸੂ ਬੇਗੂ ਦਾ ਵੀ ਹੈ ਤੇ ਵਾਂ ਦਾ ਵੀ ਹੈ। ਜਿਹੜਾ ਕਾਸੂ ਬੇਗੂ ਦਾ ਹੈ, ਪੰਚਾਇਤੀ ਏਰੀਆ ਤੇ 1.5 ਕਿੱਲੇ ਦੇ ਅਪਰੋਕਸੀਮੇਟ ਹੈਗਾ ਜੀ। ਤੇ ਇਹ ਇਸ ਟਾਈਮ ਜੋ ਪੁੱਛਿਆ ਇੱਥੋਂ, ਉਹ ਕਹਿੰਦੇ ਜੀ ਇਹ ਠੇਕੇ ਤੇ ਸੀ ਗੁਰਪ੍ਰੀਤ ਸਿੰਘ, ਉਹ ਵਾਸੀ ਕਾਸੂ ਬੇਗੂ।
ਅੱਗ ਲੱਗਣ ਦਾ ਕੀ ਕਾਰਨ ਸੀ?
ਇਹ ਟਰੈਕਟਰ ਤੋਂ ਸ਼ੋਰਟ ਸਰਕਟ ਹੋਇਆ ਜੀ ਉੱਥੋਂ ਅੱਗ ਲੱਗੀ।
ਇਹ ਆਪਣੇ ਵਾਂ ਏਰੀਏ ਦੇ ਵਿੱਚ ਤੇ ਕਾਸੂ ਬੇਗੂ ਦੇ ਏਰੀਏ ਵਿੱਚ ਲੱਗੀ ਹੈ, ਲਗਭਗ 5 ਕੁ ਕਿੱਲੇ ਏਰੀਆ ਹੈਗਾ। ਤੇ ਕਾਰਨ ਤਾਂ ਦੇਖੋ ਹਜੇ ਹੁਣੇ ਪਹੁੰਚੇ ਆ, ਵੇਖਦੇ ਆ ਹਨਾ ਕੀ ਕਾਰਨ ਰਹੇ ਹੈ, ਬਟ ਜਿਹੜਾ ਏਰੀਆ ਟੋਟਲੀ ਖਤਮ ਹੋ ਚੁੱਕਿਆ, ਡੈਮੇਜ ਹੋ ਚੁੱਕਿਆ।
ਲਗਭਗ ਕਿੰਨਾ ਕੁ ਨੁਕਸਾਨ ਹੋਇਆ ਹੈ?
5 ਕਿੱਲਿਆਂ ਦੀ ਕਹਿ ਲਓ ਵੀ ਵਾਹਣ ਜਿਹੜਾ ਹੈਗਾ ਸੀ, ਸਾਰਾ ਹੀ ਸੜ ਕੇ ਸੁਆਹ ਹੋ ਗਿਆ।
ਕੋਈ ਟਰੈਕਟਰ ਵਗੈਰਾ ਵੀ ਨਾਲ ਸੜਿਆ?
ਹਾਂਜੀ, ਇੱਕ ਟਰੈਕਟਰ ਸੜਿਆ ਗਾ ਆਪਣੇ ਕਾਸੂ ਬੇਗੂ ਦੇ ਏਰੀਏ ਵਿੱਚ।
ਜਾਨੀ ਨੁਕਸਾਨ ਤੋਂ ਬਚਾ?
ਜਾਨੀ ਨੁਕਸਾਨ ਤੋਂ ਬਚਾਅ ਗਾ।